ਉਹ ਜਿਹੜੇ ਵਾਅਦੇ 47 ਤੋਂ ਪਹਿਲਾਂ ਸਾਡੀ ਸਿੱਖ ਲੀਡਰਸ਼ਿਪ ਨਾਲ ਕੇਂਦਰ ਨੇ ਕੀਤੇ ਸੀ, ਉਸ ਟਾਈਮ ਨਹਿਰੂ ਹੋਣਾਂ ਨੇ ਕੀਤੇ, ਗਾਂਧੀ ਹੋਣਾਂ ਨੇ, ਉਹਨਾਂ ਨੂੰ ਅਸੀਂ ਪੂਰੇ ਕਰਨ ਦੀ ਗੱਲ ਕਰੀਏ। ਆਪਣੇ ਸੱਭਿਆਚਾਰ ਦੀ ਗੱਲ ਆ, ਆਪਣੇ ਧਰਮ ਦੀ ਗੱਲ ਆ, ਜਾਂ ਹੁਣ ਇੱਕ ਨਵੀਂ ਮੁਸ਼ਕਲ ਆ ਰਹੀ ਵੀ ਬਾਹਰੋਂ ਪ੍ਰਵਾਸ ਹੋ ਰਿਹਾ, ਉਹ ਸਾਰਿਆਂ ਦਾ ਕਾਰਨ ਇਹ ਹੈ ਵੀ ਉਹ ਜਿਹੜੇ ਵਾਅਦੇ ਸਾਨੂੰ ਇੱਕ ਖਿੱਤੇ ਦੇ ਕੀਤੇ ਗਏ ਸੀਗੇ, ਉਹ ਪੂਰੇ ਕਰੇ ਜਾਣ। ਆਰਟੀਕਲ 371 ਏ ਦੇ ਤਹਿਤ ਨਾਗਾਲੈਂਡ ਨੂੰ, ਮਿਜ਼ੋਰਮ ਨੂੰ, ਹੋਰ ਸੂਬਿਆਂ ਨੂੰ ਬਹੁਤ ਵੱਧ ਅਧਿਕਾਰ ਆ। ਉਹਦੇ 'ਚ ਇਹ ਆ ਵੀ ਬਾਹਰਲਾ ਆ ਕੇ ਉੱਥੇ ਕੋਈ ਵੋਟ ਨਹੀਂ ਬਣਾ ਸਕਦਾ, ਕੋਈ ਉੱਥੇ ਸੈਟਲ ਨਹੀਂ ਹੋ ਸਕਦਾ। ਇਵੇਂ ਹੀ ਅਸੀਂ 16 ਆਰਟੀਕਲ ਦੇ ਸੀ ਵਿੱਚ ਮੰਗਿਆ ਵੀ ਬਾਹਰਲੇ ਨੂੰ ਇੱਥੇ ਨੌਕਰੀ ਨਾ ਮਿਲੇ, ਨੌਕਰੀ ਪੰਜਾਬ ਵਾਲੇ ਕਰਨ। ਜਿਹੜਿਆਂ ਨੇ ਤਾਂ ਹੁਣ ਮਲਾਈਆਂ ਖਾਧੀਆਂ ਉਹ ਤਾਂ ਪਤਾ ਹੀ ਆਪਾਂ ਨੂੰ। ਜਿਹੜਾ ਸਟਰਗਲ 'ਚ ਆ ਉਹ ਹਿੱਤ ਵਾਸਤੇ ਹੀ ਲੜ ਰਿਹਾ, ਪਰ ਕਿਉਂਕਿ ਟੱਕਰ ਬਹੁਤ ਵੱਡੀ ਆ, ਹੁਣ ਉਹਦਾ ਨੁਕਤਾ ਕੀ ਹੋਣਾ ਚਾਹੀਦਾ? ਉਹਦਾ ਨੁਕਤਾ ਹੋਣਾ ਚਾਹੀਦਾ ਸਾਨੂੰ ਬਹੁਤ ਵੱਡੇ ਪੱਧਰ ਤੇ ਲੀਡਰਸ਼ਿਪ ਖੜ੍ਹੀ ਕਰਨੀ ਪੈਣੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. Punjab ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਜਿਵੇਂ ਰਾਜਨੀਤਿਕ ਪਾਰਟੀਆਂ ਕੰਮ ਕਰਦੀਆਂ, ਸਮਾਜਿਕ ਤਰ੍ਹਾਂ ਕੰਮ ਕਰਦੀਆਂ, ਤਾਂ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਮਿਸਲ ਸਤਲੁਜ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਕੰਮ ਕਰ ਰਹੀ ਹੈ। ਪਾਣੀਆਂ ਦਾ ਹੋਵੇ, ਬੋਲੀ ਦਾ ਹੋਵੇ, ਪੰਥ ਦੀ ਗੱਲ ਹੋਵੇ, ਪੰਜਾਬ ਦੀ ਹੋਵੇ। ਤਾਂ ਅੱਜ ਬਠਿੰਡਾ ਦੇ ਵਿੱਚ ਇੱਕ ਜਿਹੜਾ ਹੈਗਾ ਟੀਚੇ ਤੇ ਮਨੋਰਥ 2024 ਮਿਸਲ ਸਤਲੁਜ ਵੱਲੋਂ ਜਾਰੀ ਕੀਤਾ ਗਿਆ। ਕਾਫੀ ਵੱਡਾ ਇਕੱਠ ਸੀ। ਇਹ ਕੀ ਗੱਲਾਂ ਬਾਤਾਂ ਹੈਗੀਆਂ ਮੇਨ ਇਸ ਮਨੋਰਥ 'ਚ, ਮਿਸਲ ਸਤਲੁਜ ਇਸ ਤੇ ਕੀ ਕੰਮ ਕਰੂਗੀ? ਸਾਡੇ ਨਾਲ ਮਿਸਲ ਸਤਲੁਜ ਦੇ ਜਨਰਲ ਸਕੱਤਰ ਦਵਿੰਦਰ ਸਿੰਘ ਸੇਖੋਂ ਨੇ, ਅਸੀਂ ਇਹਨਾਂ ਤੋਂ ਸਮਝਦੇ ਹਾਂ। ਸਤਿ ਸ਼੍ਰੀ ਅਕਾਲ ਜੀ ਬ్రో।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਫਤਿਹ।
ਸਭ ਤੋਂ ਪਹਿਲਾਂ ਮੋਟੀਆਂ-ਮੋਟੀਆਂ ਕੀ ਗੱਲਾਂ ਹੈਗੀਆਂ ਜੋ ਚੋਣ ਮਨੋਰਥ ਪੱਤਰ ਜਿਹੜਾ ਹੈਗਾ, ਸੌਰੀ ਟੀਚੇ ਤੇ ਮਨੋਰਥ ਪੱਤਰ ਤੁਸੀਂ ਜਾਰੀ ਕੀਤਾ, ਇਹ 'ਚ ਕੀ ਵੱਡੀਆਂ ਗੱਲਾਂ ਹੈਗੀਆਂ, ਕੀ ਤੁਸੀਂ ਕਰਨਾ ਚਾਹੁੰਦੇ ਹੋ ਇਸ ਮਸਲੇ ਤੇ?
ਜਿਹੜੀ ਇਹ 'ਚ ਜਮਾਂ ਜੇ ਮੋਟੀ ਆਪਾਂ ਇੱਕ ਗੱਲਾਂ 'ਚ ਨਿਬੇੜਨਾ ਹੋਵੇ ਤਾਂ ਆਪਾਂ ਉਹ ਜਿਹੜੇ ਵਾਅਦੇ 47 ਤੋਂ ਪਹਿਲਾਂ ਸਾਡੀ ਸਿੱਖ ਲੀਡਰਸ਼ਿਪ ਨਾਲ ਕੇਂਦਰ ਨੇ ਕੀਤੇ ਸੀ, ਉਸ ਟਾਈਮ ਜਿਹੜੀ ਨਹਿਰੂ ਹੋਣਾਂ ਨੇ ਕੀਤੇ, ਗਾਂਧੀ ਹੋਣਾਂ ਨੇ, ਉਹਨਾਂ ਨੂੰ ਅਸੀਂ ਪੂਰੇ ਕਰਨ ਦੀ ਗੱਲ ਕਰੀਏ। ਕਿਉਂਕਿ ਆਪਣਾ ਮੰਨਣਾ ਵੀ ਜਿਹੜੀਆਂ ਮੁਸ਼ਕਲਾਂ ਅੱਜ ਪੰਜਾਬ ਨੂੰ ਦਰਪੇਸ਼ ਆ, ਮੰਨ ਲਓ ਆਪਣੇ ਸੱਭਿਆਚਾਰ ਦੀ ਗੱਲ ਆ, ਆਪਣੇ ਧਰਮ ਦੀ ਗੱਲ ਆ, ਜਾਂ ਹੁਣ ਇੱਕ ਨਵੀਂ ਮੁਸ਼ਕਲ ਆ ਰਹੀ ਵੀ ਬਾਹਰੋਂ ਪ੍ਰਵਾਸ ਹੋ ਰਿਹਾ, ਉਹ ਸਾਰਿਆਂ ਦਾ ਕਾਰਨ ਇਹ ਹੈ ਵੀ ਉਹ ਜਿਹੜੇ ਵਾਅਦੇ ਸਾਨੂੰ ਇੱਕ ਖਿੱਤੇ ਦੇ ਕੀਤੇ ਗਏ ਸੀਗੇ ਉਹ ਪੂਰੇ ਕਰੇ ਜਾਣ। ਤੇ ਉਹਨਾਂ ਨੂੰ ਆਪਾਂ, ਕਿਉਂਕਿ ਜਦੋਂ ਵੀ ਸਿੱਖ ਇਸ ਗੱਲ ਤੇ ਪੰਜਾਬ ਵਾਲੇ ਮੰਗ ਕਰਦੇ ਆ, ਉਹਨਾਂ ਦੇ ਵੱਖਵਾਦੀ ਹੋਣ ਦਾ ਟੈਗ ਲੱਗ ਜਾਂਦਾ ਸ਼ੁਰੂ ਤੋਂ ਹੀ ਵੀ ਇਹ ਅੱਡ ਮੁਲਕ ਮੰਗਦੇ ਆ। ਤਾਂ ਆਪਾਂ ਉਹ ਸਾਰਾ ਹੀ ਜਿਹੜਾ ਇਹ ਟੀਚੇ ਤੇ ਮਨੋਰਥ ਆ, ਆਪਾਂ ਹਿੰਦੁਸਤਾਨ ਦੇ ਸੰਵਿਧਾਨ ਦੇ ਦਾਇਰੇ ਵਿੱਚ ਮੰਗੇ ਆ, ਕਿਉਂਕਿ ਹਿੰਦੁਸਤਾਨ ਬਹੁਤ ਸੂਬਿਆਂ ਨੂੰ ਇਹ ਮੰਗਾਂ ਦੇ ਰਿਹਾ ਇੱਕ ਉਹਨਾਂ ਨੇ ਦਾਇਰੇ ਦੇ ਵਿੱਚ ਗੱਲਾਂ, ਤਾਂ ਕਿ ਉਹ ਇਹ ਨਾ ਬਹਾਨਾ ਪੜ੍ਹਨ। ਜਿਹੜੀ ਅਸੀਂ ਉਹੀ ਮੰਗ ਕੀਤੀ ਵੀ ਜਿਹੜਾ ਤੁਸੀਂ ਹੋਰ ਨੂੰ ਦੇ ਰਹੇ ਹੋ, ਤਾਂ ਉਹਦੇ ਵਿੱਚ ਜਿਹੜਾ ਮੇਨ ਚੀਜ਼ ਆ ਉਹ ਹੈਗਾ ਆਰਟੀਕਲ 371 ਏ।
ਆਰਟੀਕਲ 371 ਦੇ ਤਹਿਤ ਨਾਗਾਲੈਂਡ ਨੂੰ, ਮਿਜ਼ੋਰਮ ਨੂੰ, ਹੋਰ ਸੂਬਿਆਂ ਨੂੰ ਬਹੁਤ ਵੱਧ ਅਧਿਕਾਰ ਆ। ਉਹਦੇ 'ਚ ਇਹ ਆ ਵੀ ਬਾਹਰਲਾ ਆ ਕੇ ਉੱਥੇ ਕੋਈ ਵੋਟ ਨਹੀਂ ਬਣਾ ਸਕਦਾ, ਕੋਈ ਉੱਥੇ ਸੈਟਲ ਨਹੀਂ ਹੋ ਸਕਦਾ। ਇਵੇਂ ਹੀ ਅਸੀਂ 16 ਆਰਟੀਕਲ ਦੇ ਸੀ ਵਿੱਚ ਮੰਗਿਆ ਵੀ ਬਾਹਰਲੇ ਨੂੰ ਇੱਥੇ ਨੌਕਰੀ ਨਾ ਮਿਲੇ, ਨੌਕਰੀ ਪੰਜਾਬ ਵਾਲੇ ਕਰਨ। ਤੇ ਇਹ ਮੇਨ ਇਹਦੇ ਅਰਾਊਂਡ ਆ ਇਹ। ਉਹ
ਅੱਛਾ, ਜਿਹੜਾ ਪ੍ਰਵਾਸੀਆਂ ਦੀ ਤੁਸੀਂ ਗੱਲ ਕਰਦੇ ਹੋ, ਇਹ ਤਾਂ ਬੜੀ ਆਮ ਜਿਹੀ ਗੱਲ ਆ, ਬਹੁਤ ਵੱਡੀ ਗਿਣਤੀ ਪ੍ਰਵਾਸੀਆਂ ਦੀ ਬਠਿੰਡੇ ਹੀ ਬੈਠੀ ਹੈ, ਲੁਧਿਆਣੇ ਸਭ ਤੋਂ ਵੱਧ ਆ ਪੰਜਾਬ ਦੇ ਵਿੱਚ। ਤਾਂ ਇਹ ਗੱਲ ਪੰਜਾਬ ਦੇ ਵਿੱਚ ਹੀ ਪੰਜਾਬ ਦੇ ਵਾਸੀ ਨਾਰਮਲ ਲੈਂਦੇ ਆ। ਉਹ ਕਹਿੰਦੇ ਕੰਮ ਕੌਣ ਕਰੂ, ਝੋਨਾ ਕੌਣ ਲਾਊ, ਹੋਰ ਸਾਡੇ ਉਸਾਰੀ ਦੇ ਮਿਸਤਰੀ ਦੇ ਕੰਮ ਕੌਣ ਕਰੂਗਾ? ਤਾਂ ਉਹ ਜਿਹੜੀ ਇਹ ਮੰਗ ਕਿਵੇਂ ਦੇਖਦੇ ਹੋ ਸਾਰੇ ਤੁਸੀਂ?
ਤੇ ਵੇਖੋ, ਕਿਤੇ ਨਾ ਕਿਤੇ ਲੇਬਰ ਦੀ ਲੋੜ ਰਹਿਣੀ ਆ ਆਪਾਂ ਨੂੰ, ਇਹ ਚੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਸੋ ਆਪਾਂ ਇਹਦੇ ਵਿੱਚ ਇਹ ਨਹੀਂ ਮੰਗ ਕੀਤੀ ਵੀ ਉਹ ਇੱਥੇ ਆ ਕੇ ਕੰਮ ਨਾ ਕਰਨ। ਅਸੀਂ ਆਨੇ ਵੀ ਆਉਣ, ਕੰਮ ਕਰਨ, ਪਰ ਉਹ ਉੱਥੋਂ ਦੇ ਵੋਟ ਦੇ ਅਧਿਕਾਰ ਤੇ ਨਾ ਆਉਣ, ਵੋਟ ਨਾ ਬਣੇ, ਕਿਉਂਕਿ ਜਦੋਂ ਵੋਟ ਬਣ ਜਾਂਦੀ ਹੈ ਫਿਰ ਉਹ ਤੁਹਾਡੀ ਰਾਜਨੀਤੀ ਨੂੰ ਪ੍ਰਭਾਵਿਤ ਕਰਨ ਲੱਗ ਜਾਂਦੀ ਹੈ। ਤੇ ਤੁਹਾਡੀ ਰਾਜਨੀਤੀ ਪ੍ਰਭਾਵਿਤ ਹੋਊ ਤਾਂ ਉਹ ਜਿਹੜੀ ਵੱਡੀ ਗਿਣਤੀ 'ਚ ਜਾ ਰਹੇ ਆ, ਉਹ ਸਾਡੇ ਜਿਹੜੇ ਮਫਾਦ ਆ ਸਿਆਸਤ 'ਚੋਂ ਉਹ ਮਨਫੀ ਹੋ ਜਾਣਗੇ, ਉਹਨਾਂ ਦੇ ਹਾਵੀ ਹੋ ਜਾਣਗੇ।
ਅੱਛਾ, ਜਿਹੜਾ ਫਿਰ ਇਹਦਾ ਸਟਰਗਲ ਤੁਹਾਡਾ ਜਾਂ ਸੰਘਰਸ਼ ਕਿਸ ਤਰ੍ਹਾਂ ਰਹੂ, ਸਰਕਾਰਾਂ ਨਾਲ ਗੱਲਬਾਤ ਦਾ ਜਾਂ ਲੋਕਾਂ ਨੂੰ ਵੀ ਅਵੇਅਰ ਕਰਕੇ ਲਾਮਬੰਦ ਦਾ ਹੋਊਗਾ, ਕਿਸ ਤਰ੍ਹਾਂ ਦੋਨੇ ਰੂਪ ਰਹਿਣਗੇ?
ਦੇਖੋ, ਪਹਿਲਾ ਸਾਡਾ ਪੱਖ ਹੈਗਾ ਵੀ ਆਪਾਂ ਸਾਰਿਆਂ ਨੂੰ ਅਵੇਅਰ ਕਰੀਏ, ਜਿਹੜਾ ਆਪਾਂ ਇਹ ਸਮਰੱਥ ਪੰਜਾਬ ਇਕੱਤਰਤਾਵਾਂ ਸਾਰੇ ਪੰਜਾਬ 'ਚ ਕਰਨੀ ਹੈ। ਸਾਡਾ ਇਹ ਮੰਨਣਾ ਵੀ ਜਿਹੜੀ ਅਸਲ ਕਹਾਣੀ ਵਿਗੜੀ ਆ ਉਹ ਸਿਆਸਤ ਤੋਂ ਵਿਗੜੀ ਆ। ਸਾਡੀ ਸਿਆਸਤ ਅੱਜ ਕੀ ਆ? ਤੁਸੀਂ ਕੋਈ ਸਿਆਸਤਦਾਨ ਵੇਖ ਲਓ, ਉਹ ਵਿਆਹ ਭੋਗਾਂ ਦੀ ਆ। ਉਹ ਵਿਆਹ ਭੋਗਾਂ ਤੇ ਤੁਰਿਆ ਫਿਰਦਾ, ਲੋਕ ਵੋਟਾਂ ਪਾਉਂਦੇ ਆ, ਉਹ ਕਹਿੰਦੇ ਦੁੱਖ ਦੇ ਸੁੱਖ ਦੇ ਆ ਗਿਆ, ਚਲੋ ਜੀ। ਤੇ ਉਹਦਾ ਕੰਮ ਇਹ ਆ ਵੀ ਉਹ ਪੈਸੇ ਲਾਉਂਦਾ ਇਸ ਕੰਮ ਤੇ, ਤੇ ਉਹ ਤੋਂ ਬਾਅਦ ਵੱਧ ਬਣਾਉਂਦਾ। ਆਪਾਂ ਨੂੰ ਇਹ ਸਿਆਸਤ ਦੁਬਾਰਾ ਖੜੀ ਕਰੀਏ ਮੁੱਦਿਆਂ ਤੇ। ਸੋ ਇਹ ਮੁੱਦੇ ਆ ਉਹ, ਇਹਨਾਂ ਦੇ ਅਰਾਊਂਡ ਸਿਆਸਤ ਖੜੀ ਹੋਣੀ ਚਾਹੀਦੀ ਹੈ ਵੀ ਆਹ ਮਸਲੇ ਆ ਇਹਨਾਂ ਨੂੰ, ਕਿਉਂਕਿ ਮਸਲੇ ਪੰਜਾਬ ਦੇ ਹੁਣ ਸਾਰਿਆਂ ਨੂੰ ਜਾਣੂ ਹੋ ਗਏ, ਮਸਲਿਆਂ ਤੇ ਬਹੁਤ ਵੱਡੇ ਪੱਧਰ ਤੇ ਗੱਲਾਂ ਹੋਈਆਂ। ਸੋ ਉਹਨੂੰ ਇੱਕ ਸਿਆਸੀ ਰੂਪ ਦੇ ਕੇ ਸਿਆਸਤ ਦੇ ਵਿੱਚ ਜਿਹੜਾ ਹੈਗਾ ਉਹਨੂੰ ਸਟਰਗਲ 'ਚ ਵੀ ਜਿੱਥੇ ਹੱਲ ਹੋਵੇ ਸਟਰਗਲ 'ਚ ਜਿੱਥੇ, ਕਿਉਂਕਿ ਮੁੱਢ ਕਿੱਥੋਂ ਵੱਜਦਾ? ਮੁੱਢ ਵੱਜਦਾ ਵਿਧਾਨ ਸਭਾ ਤੋਂ, ਪਾਰਲੀਮੈਂਟ 'ਚੋਂ। ਉੱਥੇ ਕਾਨੂੰਨ ਘੜੇ ਜਾਣੇ, ਉੱਥੇ ਪਾਲਿਸੀ ਘੜੀ ਜਾਣੀ ਹੈ। ਤਾਂ ਆਪਾਂ ਉੱਥੇ ਵੀ ਪਹੁੰਚ ਕੇ ਇਹਨੂੰ ਇੰਟਰਫੇਅਰ ਕਰੀਏ ਵੀ ਸਾਡੇ ਹਿਸਾਬ ਦੀ ਪਾਲਿਸੀ ਬਣੇ, ਸਾਡੇ ਹਿਸਾਬ ਦੇ ਕਾਨੂੰਨ ਬਣੇ।
ਜਿਵੇਂ ਇੱਥੇ ਵੀ ਗੱਲ ਹੋਈ ਸਿਆਸੀ ਤੌਰ ਤੇ ਵੀ ਆਪਾਂ ਨੂੰ ਚੰਗੀ ਜਥੇਬੰਦੀ ਅੱਗੇ ਲਿਆਉਣੀ ਚਾਹੀਦੀ ਹੈ, ਪਰ ਪੰਜਾਬ ਵਿੱਚ ਇਹ ਵੀ ਖਦਸ਼ਾ ਹੁੰਦਾ ਜਾਂ ਚਰਚਾ ਚੱਲਦੀ ਹੈ ਗੱਲ ਦੀ ਵੀ ਅਸੀਂ ਬਹੁਤ ਬੰਦਿਆਂ ਤੇ ਭਰੋਸਾ ਕਰਦੇ ਹਾਂ, ਤਾਂ ਉਹ ਜਿਹੜਾ ਸਿਆਸੀ ਜਦੋਂ ਪਹੁੰਚ ਜਾਂਦੇ ਉਸ ਲੈਵਲ ਤੇ, ਫਿਰ ਉਹ ਪੰਜਾਬ ਦੀਆਂ ਜਿਹੜੀਆਂ ਮੁਸ਼ਕਲਾਂ ਮੰਗਾਂ ਉਦੋਂ ਪਾਸੇ ਹਟ ਜਾਂਦੇ ਆ। ਫਿਰ ਲੋਕਾਂ ਨੂੰ ਕਿਵੇਂ ਭਰੋਸਾ ਬੱਝੂਗਾ ਜਾਂ ਆਪਾਂ ਕਿਵੇਂ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਭਾਈ ਇਸ ਤਰ੍ਹਾਂ ਚੋਣ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਸਿਆਸੀ ਧਿਰ ਨੂੰ ਮਜ਼ਬੂਤ ਕਰਨਾ ਚਾਹੀਦਾ?
ਦੇਖੋ, ਇੱਕ ਤਾਂ ਇਹ ਅਸੀਂ ਆਪਦੇ 'ਚ ਨੁਕਸ ਲੱਭਦੇ ਹਾਂ ਵੀ ਸਾਡੇ 'ਚ ਨੁਕਸ ਆ ਵੀ ਇਹ ਵਿਕ ਜਾਂਦਾ। ਕਾਰਨ ਇਹ ਨਹੀਂ ਹੈਗਾ, ਜਿਹੜੀ ਲੜਾਈ ਆਪਾਂ ਜਿਹੜੀ ਸਟੇਟ ਨਾਲ ਲੜ ਰਹੇ ਹਾਂ ਨਾ, ਇੰਡੀਅਨ ਸਟੇਟ ਨਾਲ, ਉਹ ਬਹੁਤ ਸਟਰੋਂਗ ਸਟੇਟ ਆ। ਮਤਲਬ ਅੰਗਰੇਜ਼ਾਂ ਦੇ ਬਣਾਏ ਕਾਨੂੰਨ ਕੀ ਸੀ? ਉਹ ਗੁਲਾਮ ਰੱਖਣ ਨੂੰ ਰੱਖੇ ਸੀ ਨਾ। ਉਹਨਾਂ ਕਾਨੂੰਨਾਂ ਨੂੰ ਵੀ ਇਹਨਾਂ ਨੇ ਹੋਰ ਸਖਤ ਕਰਕੇ ਇਹ ਜਿਹੜਾ ਸੰਵਿਧਾਨ ਘੜਿਆ। ਇਹ 'ਚ ਮੈਂ ਛੋਟੀ ਜਿਹੀ ਉਦਾਹਰਨ ਤੁਹਾਨੂੰ ਦਿੰਦਾ ਵੀ ਅੰਗਰੇਜ਼ ਵੇਲੇ ਜਿਹੜੀ CBI ਜਿਹਨੂੰ ਅੱਜ ਆਪਾਂ ਨੇ, ਉਦੋਂ ਸਿਰਫ ਇੰਟੈਲੀਜੈਂਸ ਗੈਦਰਿੰਗ ਦਾ ਵਿੰਗ ਸੀ।
ਮਤਲਬ ਉਹ ਸੈਂਟਰ ਦੀ ਏਜੰਸੀ ਸੀ, ਉਹ ਸਾਰੇ ਸੂਬਿਆਂ ਚੋਂ ਇੰਟੈਲੀਜੈਂਸ ਗੈਦਰ ਕਰਦੀ ਸੀ ਵੀ ਇੱਥੇ ਆਹ ਹੋ ਰਿਹਾ, ਆਹ ਹੋ ਰਿਹਾ। ਜਦੋਂ ਇਹ ਸੰਵਿਧਾਨ ਬਣਿਆ, ਉਦੋਂ ਇਹਨਾਂ ਨੇ ਨਾਲ ਉਹਦੇ ਵਿੱਚ ਇਨਵੈਸਟੀਗੇਸ਼ਨ ਪਾਤਾ, Central Bureau of Investigation and Intelligence Gathering। Investigation 'ਚ ਆ ਗਿਆ ਵੀ ਉਹ ਪਰਚਾ ਵੀ ਕਰ ਸਕਦਾ। ਸੋ ਉਹ ਉਹਦੇ ਨਾਲ ਟੱਕਰ ਬਹੁਤ ਤਕੜੇ ਨਾਲ ਆ। ਉੱਥੇ ਉਹ ਵਾਰ-ਵਾਰ ਆਪਣੇ ਬੰਦੇ ਉਹ ਲੜਦੇ ਆ ਤੇ ਲੜਦਿਆਂ ਦੇ ਵਿੱਚ ਬੰਦੇ, ਮੈਂ ਕਦੇ ਵੀ ਨਹੀਂ ਮੈਂ ਗਿਣ ਕੇ ਚੱਲਦਾ ਵੀ ਫਲਾਨਾ ਬੰਦਾ ਬੇਈਮਾਨ ਹੋਣ ਲਈ। ਜਿਹੜਾ ਸਟਰਗਲ 'ਚ ਆ, ਜਿਹੜਿਆਂ ਨੇ ਤਾਂ ਹੁਣ ਮਲਾਈਆਂ ਖਾਧੀਆਂ ਉਹ ਤਾਂ ਪਤਾ ਹੀ ਆਪਾਂ ਨੂੰ, ਜਿਹੜਾ ਸਟਰਗਲ 'ਚ ਆ ਉਹ ਹਿੱਤ ਵਾਸਤੇ ਹੀ ਲੜ ਰਿਹਾ, ਪਰ ਕਿਉਂਕਿ ਟੱਕਰ ਬਹੁਤ ਵੱਡੀ ਆ। ਹੁਣ ਉਹਦਾ ਨੁਕਤਾ ਕੀ ਹੋਣਾ ਚਾਹੀਦਾ? ਉਹਦਾ ਨੁਕਤਾ ਹੋਣਾ ਚਾਹੀਦਾ, ਸਾਨੂੰ ਬਹੁਤ ਵੱਡੇ ਪੱਧਰ ਤੇ ਲੀਡਰਸ਼ਿਪ ਖੜ੍ਹੀ ਕਰਨੀ ਪੈਣੀ। ਮਤਲਬ ਦੋ ਚਾਰ ਬੰਦੇ ਉੱਪਰਲੇ ਝੁਕ ਜਾਣ ਜਾਂ ਫੜੇ ਜਾਣ ਜਾਂ ਬਾਂਹ ਮਰੋੜੀ ਜਾਵੇ, ਤਾਂ ਉਹ ਮਗਰ ਇੱਕ ਉਹਨਾਂ ਦੇ ਲਾਈਨ ਹੋਣੀ ਚਾਹੀਦੀ ਵੀ ਲਗਾਤਾਰ ਕੰਟੀਨਿਊਟੀ 'ਚ ਉੱਠਦੇ ਤੁਰੇ ਆਉਣ।
ਅੱਛਾ, ਅਕਾਲੀ ਦਲ ਬਾਰੇ ਵੀ ਹੈਗਾ ਵੀ ਅਕਾਲੀ ਦਲ ਦਾ ਚਲੋ ਖਾਸ ਲਗਾਅ ਰਿਹਾ ਪੰਜਾਬ ਨਾਲ, ਪੰਜਾਬ ਦੀ ਰਾਜਨੀਤੀ ਨਾਲ, ਪੰਥਕ ਸਿਆਸਤ ਨਾਲ। ਤਾਂ ਅਕਾਲੀ ਦਲ ਬਾਰੇ ਤੁਹਾਡੀ ਜਿਹੜੀ ਜਥੇਬੰਦੀ ਹੈ ਉਹ ਕੀ ਰੱਖਦੀ ਹੈ ਵੀ ਜੀ ਜਿਹੜਾ ਅਕਾਲੀ ਦਲ ਹੁਣ ਹੈਗਾ, ਸੁਖਬੀਰ ਸਿੰਘ ਬਾਦਲ ਜੀ ਦੇ ਪ੍ਰਧਾਨ ਹੈਗੇ ਆ, ਵੀ ਉਹੀ ਅਕਾਲੀ ਦਲ ਸਰਵਾਈਵ ਕਰੂਗਾ, ਉੱਠੂਗਾ, ਜਾਂ ਇੱਕ ਵੱਖਰੀ ਤਰ੍ਹਾਂ ਦੀ ਜਥੇਬੰਦੀ ਹੋਰ ਵੀ ਕੋਈ ਇਹ 'ਤੇ ਕੰਮ ਕਰ ਸਕਦੀ ਹੈ, ਹੋਰ ਵੀ ਲੜ ਸਕਦੀ ਹੈ, ਵੀ ਉਹਨੂੰ ਛੱਡਿਆ ਵੀ ਜਾ ਸਕਦਾ?
ਵੇਖੋ, ਅਕਾਲੀ ਕੀ ਹੈ? ਇੱਕ ਭਾਵਨਾ ਵਾ, ਇੱਕ ਸੋਚ ਆ ਅਕਾਲੀ। ਉੱਠੂ ਉਹੀ ਜਿਹੜਾ ਉਹ ਅਕਾਲੀ ਸੋਚ ਭਾਵਨਾ ਲੈ ਕੇ ਚੱਲੇ। ਉਹ ਅਕਾਲੀ ਦਾ ਜੇ ਪੁਰਾਣਾ ਆਪਾਂ ਇਤਿਹਾਸ ਵੇਖਦੇ, ਅਕਾਲੀ ਫੂਲਾ ਸਿੰਘ ਦਾ ਜ਼ਿਕਰ ਆਉਂਦਾ ਵਾਰ-ਵਾਰ। ਤੇ ਇੱਕ ਮੈਂ ਤੁਹਾਨੂੰ ਉਦਾਹਰਨ ਦਿੰਦਾ, ਉਦੋਂ ਇੱਕ ਐਮਲੀ ਨਾਂ ਦੀ ਕੋਈ ਔਰਤ ਆਈ, ਅੰਗਰੇਜ਼ ਔਰਤ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ। ਉਦੋਂ ਜਿਹੜੇ ਅਕਾਲੀ ਵੱਜਦੇ ਸੀ, ਜਿਹਨਾਂ ਨੂੰ ਅਕਾਲੀ ਕਹਿੰਦੇ ਸੀ, ਉਹ ਆਂਹਦੀ ਜਦੋਂ ਮਹਾਰਾਜ ਦੀ ਪਰੇਡ ਜਾਂਦੀ ਆ ਨਾ, ਉਹ ਛਰੇ ਚਲਾ ਕੇ ਮਾਰਦੇ ਵੀ ਤੈਨੂੰ ਮੌਤ ਪਵੇ ਰਣਜੀਤ ਸਿੰਘ। ਮਤਲਬ ਉਹ ਉਹਨੂੰ ਰਾਜਾ ਨਹੀਂ ਮੰਨਦੇ ਸੀਗੇ। ਸਾਡੇ ਉਹ ਕਿਰਦਾਰ ਜਿਹੜਾ ਅਕਾਲੀ ਦਲ ਦਾ ਨੁਕਸਾਨ ਕਿੱਥੇ ਹੋਇਆ? ਲੀਡਰਸ਼ਿਪ ਤੋਂ ਲੈ ਕੇ ਥੱਲੇ ਤੱਕ ਇੱਕ ਲਾਲਚ ਦਾ ਤੇ ਇੱਕ ਡਰ ਦਾ ਮਤਲਬ ਤਾਣਾ ਬਾਣਾ ਬੁਣਿਆ ਗਿਆ ਵੀ ਕੁਛ ਬੰਦਿਆਂ ਨੂੰ ਲਾਲਚ ਵਾਲੇ ਉੱਧਰ ਆ ਗਏ, ਕੁਛ ਡਰ ਵਾਲੇ ਵੀ ਕਿਤੇ ਪਰਚਾ ਹੀ ਨਾ ਹੋ ਜੇ। ਉਹ ਆਪਾਂ ਨੂੰ ਤੋੜ ਕੇ ਦੁਬਾਰਾ ਥੱਲੇ ਤੋਂ ਅਕਾਲੀ ਰਵਾਇਤ ਜੇ ਆਪਾਂ ਲਾਗੂ ਕਰਾਂਗੇ ਤਾਂ ਉਹ ਸੁਰਜੀਤ ਹੋਣੀ ਹੈ। ਤੇ ਇਹਦੇ ਵਿੱਚ ਹੁਣ ਅਕਾਲੀ ਦਲ ਵਾਲਾ ਜਿਹੜਾ ਗਰੁੱਪ ਆ, ਇਹਦੇ 'ਚੋਂ ਦੋਵੇਂ ਚੀਜ਼ਾਂ ਬਹੁਤ ਚਿਰ ਦੀਆਂ ਮਨਫੀ ਹੋ ਚੁੱਕੀਆਂ, ਇਹਨਾਂ ਦੀ ਸਾਰੀ ਲੀਡਰਸ਼ਿਪ ਹੋ ਚੁੱਕੀਆਂ, ਬਾਗੀਆਂ 'ਚ ਵੀ ਹੋ ਚੁੱਕੀਆਂ। ਸੋ ਇਹਨਾਂ ਦਾ ਬਚਣਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਟਾਈਮ।
ਜੋ ਅਖੀਰਲਾ ਸਵਾਲ ਆ, ਜਿਵੇਂ ਗੱਲ ਪੰਥ ਦੀ, ਗੱਲ ਪੰਜਾਬ ਦੀ ਲਿਖਿਆ ਤੁਸੀਂ ਹੈ ਨਾ ਮੇਨ, ਤਾਂ ਜੋ ਦੇਖਦੇ ਆ ਮੌਜੂਦਾ ਸਿਆਸਤ ਦੀ, ਜਿਹੜੇ ਹੁਣ ਸਿਆਸਤਦਾਨ ਆਏ, ਜਿਵੇਂ ਹੁਣ ਝਾੜੂ ਵਾਲੇ ਆਏ, ਤਾਂ ਉਹ ਕਹਿੰਦੇ ਵੀ ਇਸ ਤਰ੍ਹਾਂ ਦੀ ਜਿਹੜੀ ਸਿਆਸਤ ਸੀਗੀ, ਰੀਜਨਲ ਸਿਆਸਤ ਆਪਾਂ ਕਹਿੰਦੇ ਆ, ਉਹਦਾ ਹੁਣ ਦੌਰ ਗਿਆ, ਹੁਣ ਉਹ ਗਰੰਟੀਆਂ ਦਾ ਦੌਰ ਆ ਗਿਆ। ਤਾਂ ਤੁਹਾਨੂੰ ਕਿਵੇਂ ਲੱਗਦਾ ਇਹ ਸਾਰੇ ਮਸਲੇ? ਪਿਛਲੇ ਆਪਾਂ ਲੰਮਾ ਸਮਾਂ ਪੰਜਾਬ ਦਾ ਵੀ ਦੇਖਦੇ ਹਾਂ, ਤਾਂ ਉਹ ਗਰੰਟੀਆਂ ਦਾ, ਫ੍ਰੀ ਮੋਟਰਾਂ ਦਾ, ਆਟਾ ਦਾਲ ਦਾ, ਇਹਦੇ ਪਿੱਛੇ ਪੰਜਾਬ ਦੀ ਸਿਆਸਤ ਘੁੰਮਦੀ ਰਹੀ।
ਲੋਕਾਂ ਦਾ ਨਾ ਅਸਲ ਵਿੱਚ ਸਿਆਸਤ ਤੋਂ ਵਿਸ਼ਵਾਸ ਖਤਮ ਹੋ ਗਿਆ ਸੀ ਇਹਨਾਂ ਤਰ੍ਹਾਂ ਤੋਂ। ਉਹਨਾਂ ਨੂੰ ਲੱਗਦਾ ਵੀ ਇਹ ਇਹਨਾਂ ਨੇ ਸਾਡਾ ਕੁਝ ਨਹੀਂ ਕਰਨਾ। ਹੁਣ ਜਿਹੜੀ ਆ ਬਿੱਲ ਮਾਫ ਹੋਏ ਆ, ਲੋਕਾਂ ਨੂੰ ਐਂ ਲੱਗ ਰਿਹਾ ਵੀ ਹੁਣ ਤਾਂ ਹੀ ਜੇ ਸਿਆਸਤ ਸਾਨੂੰ ਮਿਲਿਆ ਆ, ਘਰਾਂ ਦੇ ਬਿੱਲ ਹੀ ਮਾਫ ਹੋਏ, ਹੋਰ ਕੁਝ ਨਹੀਂ ਹੋਇਆ। ਪਰ ਇਹ ਨਹੀਂ ਉਹਨਾਂ ਨੂੰ ਸਮਝ ਨਹੀਂ ਹੈਗੀ। ਉਹ ਵਾਰ-ਵਾਰ ਤੁਸੀਂ ਵੇਖੋ, ਜਦੋਂ ਜਜ਼ਬਾ ਉੱਠਦਾ, ਦੋ ਸੀਟਾਂ ਹੁਣ ਆਪਣੀਆਂ MP ਸੀਟਾਂ ਜਿੱਤੀਆਂ, ਉਹ ਜਜ਼ਬਾ ਜਿਹੜਾ ਪੰਥ ਵਾਲਾ ਉੱਥੇ ਹੀ ਪਿਆ। ਉਹਨਾਂ ਨੂੰ ਪਤਾ ਅਸਲ ਕਾਰਨ ਉਹਨਾਂ ਨੂੰ ਪਤਾ, ਪਰ ਉਹ ਦੇਖ ਰਹੇ ਵੀ ਅੱਗੇ ਕੌਣ ਬੰਦਾ ਆਵੇ, ਇਹਨਾਂ ਤੋਂ ਉਹਨਾਂ ਨੂੰ ਯਕੀਨ ਨਹੀਂ। ਤਾਂ ਇਹ ਤਾਂ ਬਹੁਤ ਛੋਟਾ ਫੇਜ਼ ਆ। ਪੰਜਾਬ ਕਦੇ ਵੀ ਮੰਗ ਕੇ ਖਾਣ ਵਾਲਾ ਨਹੀਂ ਬਣਿਆ, ਹਮੇਸ਼ਾ ਇਹ ਤਾਂ ਲੋਕਾਂ ਨੂੰ ਦੇਣ ਵਾਲੇ ਆ। ਇਹ ਦੁਬਾਰਾ ਫੇਰ ਉੱਠ ਖੜਨਗੇ।
ਧੰਨਵਾਦ।
ਧੰਨਵਾਦ।
ਵਾਹਿਗੁਰੂ ਖਾਲਸਾ। ਅਸੀਂ ਗੱਲਬਾਤ ਕਰ ਰਹੇ ਸੀ ਦਵਿੰਦਰ ਸਿੰਘ ਸੇਖੋਂ, ਮਿਸਲ ਸਤਲੁਜ ਦੇ ਆਗੂ ਨੇ, ਤੇ ਇਹਨਾਂ ਦਾ ਜਿਹੜਾ ਹੈਗਾ ਟੀਚੇ ਤੇ ਮਨੋਰਥ ਪੰਜਾਬ ਦੀ ਸਿਆਸਤ ਕਿਸ ਤਰ੍ਹਾਂ ਹੋਵੇ, ਪੰਜਾਬ ਦੇ ਜਿਹੜੇ ਮਸਲੇ ਹੈ ਕਿਵੇਂ ਹੱਲ ਹੋਣ, ਪੰਜਾਬ ਨੂੰ ਰਾਜਧਾਨੀ ਮਿਲੇ, ਇੱਥੋਂ ਪ੍ਰਵਾਸੀਆਂ ਤੇ ਉਸ ਤਰੀਕੇ ਹੀ ਰੋਕ ਲੱਗੇ ਤਾਂ ਜੋ ਜਿਹੜੀ ਪੰਜਾਬ ਦੀ ਸਿਆਸਤ ਉਹ ਨਾ ਬਦਲੇ। ਸਾਰੀਆਂ ਮੰਗਾਂ ਅੱਜ ਇਸ ਮੰਗਾਂ ਤੇ ਸਾਰੀਆਂ ਤੇ ਗੱਲਾਂ ਬਾਤਾਂ ਹੋਈਆਂ। ਸਾਰਿਆਂ ਦਾ ਧੰਨਵਾਦ, ਬਹੁਤ ਸ਼ੁਕਰੀਆ।